ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵਿਚਕਾਰ ਜਿਹੜੀ ਕਸ਼ਮਕਸ਼ ਚੱਲ ਰਹੀ ਹੈ, ਉਹ ਦਿਨੋਂ ਦਿਨ ਇਹ ਡੂੰਘੀ ਖਾਈ ਦੇ ਵਿੱਚ ਡਿੱਗਦੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮੀਟਿੰਗ ਕਰਕੇ ਇਹ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪਿਛਲੇ ਅਠਾਰਾਂ ਸਾਲ ਪੁਰਾਣੇ ਇੱਕ ਕੇਸ ਦੇ ਵਿੱਚ ਇਹ ਨਾਮਜ਼ਦ ਕਰਕੇ ਉਹਨਾਂ ਦੀ ਤਿੰਨ ਮੈਂਬਰੀ ਕਮੇਟੀ ਜਾਂਚ ਕਰਨ ਲਈ ਬਣਾ ਕੇ ਉਹਨਾਂ ਨੂੰ ਪੰਦਰਾਂ ਦਿਨ ਲਈ ਉਹਨਾਂ ਦੀਆਂ ਸੇਵਾਵਾਂ ਤੋਂ ਮੁਅੱਤਲ ਕਰ ਦਿੱਤਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਹੜਾ ਆਪਣੇ ਨਾਂ ਅੱਗੇ ਐਡਵੋਕੇਟ ਵੀ ਲਾਉਂਦਾ ਹੈ ਤੇ ਆਪਣਾ ਗੋਤ ਵੀ ਲਾਉਂਦਾ ਹੈ, ਜਦ ਕਿ ਸਿੱਖ ਧਰਮ ਦੇ ਦੀ ਰਵਾਇਤ ਅਨੁਸਾਰ ਨਾ ਕੋਈ ਬੰਦਾ ਆਪਣਾ ਰੁਤਬਾ ਲਿਖ ਸਕਦਾ, ਨਾ ਜਾਤ ਤੇ ਗੋਤ। ਬੀਬੀ ਜਗੀਰ ਕੌਰ ਦੇ ਖਿਲਾਫ ਜਿਹੜੀ ਬਦਕਲਾਮੀ ਕੀਤੀ ਆ, ਉਸ ਦਾ ਖਮਿਆਜਾ ਉਹਨਾਂ ਨੂੰ ਖੁਦ ਭੁਗਤਣਾ ਪੈਣਾ ਹੈ। ਤੇ ਹਰਜਿੰਦਰ ਸਿੰਘ ਧਾਮੀ ਬਾਦਲਕਿਆਂ ਨੂੰ ਤਾਂ ਬਚਾਉਣ ਲਈ ਪੱਬਾਂ ਭਾਰ ਹੋਇਆ ਸੀ, ਉਸ ਨੇ ਨਾ ਪੰਥ ਬਚਾਇਆ, ਨਾ ਸ਼੍ਰੋਮਣੀ ਕਮੇਟੀ ਬਚਾਈ, ਨਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਚਾਈ। ਭਵਿੱਖ ਦੇ ਵਿੱਚ ਉਸ ਦੇ ਖਿਲਾਫ ਜੇ ਪਰਚਾ ਨਹੀਂ ਦਰਜ ਹੁੰਦਾ ਤਾਂ ਮਹਿਲਾ ਕਮਿਸ਼ਨ ਪੰਜਾਬ ਆ ਜਿਹੜੀ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਘਿਰ ਜਾਵੇਗੀ। ਅੱਜ ਤਾਂ ਉਹਨਾਂ ਦੇ ਸਾਹਮਣੇ ਬਾਦਲਕਿਆਂ ਦਾ ਪੂਰਾ ਪਰਿਵਾਰ, ਉਹਨਾਂ ਦੀ ਜੁੰਡਲੀ ਇਹ ਕਬੂਲ ਕਰੀ ਬੈਠੀ ਆ ਕਿ ਅਸੀਂ ਇਹ ਆਹ ਕੁਝ ਪਿਛਲੇ ਵੀਹ ਸਾਲਾਂ ਦੇ ਵਿੱਚ ਕੀਤਾ, ਪਰ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਉਹ ਸਿੱਖ ਧਰਮ ਦੇ ਲਈ ਨਾ ਚੰਗੀ ਹੈ, ਨਾ ਭਵਿੱਖ ਦੇ ਵਿੱਚ ਚੰਗੀ ਰਹੇਗੀ। ਦੋਸਤੋ, ਤੁਹਾਡਾ ਬੁੱਧ ਬਾਣ 'ਚ ਸਵਾਗਤ, ਮੈਂ ਤੁਹਾਡਾ ਬੁੱਧ ਸਿੰਘ ਨੀਲੋਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵਿਚਕਾਰ ਜਿਹੜੀ ਕਸ਼ਮਕਸ਼ ਚੱਲ ਰਹੀ ਹੈ, ਉਹ ਦਿਨੋਂ ਦਿਨ ਇਹ ਡੂੰਘੀ ਖਾਈ ਦੇ ਵਿੱਚ ਡਿੱਗਦੀ ਜਾ ਰਹੀ ਹੈ। ਪਿਛਲੇ ਤਿੰਨ ਮਹੀਨਿਆਂ ਤੋਂ ਜਿਸ ਤਰ੍ਹਾਂ ਦੀਆਂ ਘਟਨਾਵਾਂ ਸਿੱਖ ਧਰਮ ਦੇ ਵਿੱਚ ਅਕਾਲੀ ਦਲ ਬਾਦਲਕਿਆਂ ਦੇ ਵਿੱਚ ਵਾਪਰ ਰਹੀਆਂ ਨੇ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ ਤਾਂ ਹੈਗਾ ਹੈ, ਪਰ ਉਸ ਦੇ ਨਾਲ ਪੰਜਾਬ ਦੀਆਂ ਜਿਹੜੀਆਂ ਰਵਾਇਤਾਂ ਨੇ, ਸਿੱਖ ਧਰਮ ਦੇ ਜਿਹੜੇ ਸਿਧਾਂਤ ਨੇ, ਸਿੱਖ ਧਰਮ ਦੀਆਂ ਜਿਹੜੀਆਂ ਮਰਿਆਦਾਵਾਂ ਨੇ, ਉਹਨਾਂ ਨੂੰ ਜਿਹੜੀ ਠੇਸ ਸ਼੍ਰੋਮਣੀ ਅਕਾਲੀ ਦਲ ਬਾਦਲਕਿਆਂ ਵੱਲੋਂ ਪਹੁੰਚਾਈ ਜਾ ਰਹੀ ਹੈ, ਉਹਦਾ ਸਿਖਰਾਂ ਵੱਲ ਇਹ ਵੱਧ ਰਿਹਾ ਇਹ ਤੂਫਾਨ ਉਸ ਵੇਲੇ ਹੋਰ ਡੂੰਘਾ ਉੱਚਾ ਹੋ ਗਿਆ ਜਦੋਂ ਬਾਦਲਕਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਲਬ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮੀਟਿੰਗ ਕਰਕੇ ਇਹ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪਿਛਲੇ ਅਠਾਰਾਂ ਸਾਲ ਪੁਰਾਣੇ ਇੱਕ ਕੇਸ ਦੇ ਵਿੱਚ ਇਹ ਨਾਮਜ਼ਦ ਕਰਕੇ ਉਹਨਾਂ ਦੀ ਤਿੰਨ ਮੈਂਬਰੀ ਕਮੇਟੀ ਜਾਂਚ ਕਰਨ ਲਈ ਬਣਾ ਕੇ ਉਹਨਾਂ ਨੂੰ ਪੰਦਰਾਂ ਦਿਨ ਲਈ ਉਹਨਾਂ ਦੀਆਂ ਸੇਵਾਵਾਂ ਤੋਂ ਮੁਅੱਤਲ ਕਰ ਦਿੱਤਾ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਹੜਾ ਆਪਣੇ ਨਾਂ ਅੱਗੇ ਐਡਵੋਕੇਟ ਵੀ ਲਾਉਂਦਾ ਹੈ ਤੇ ਆਪਣਾ ਗੋਤ ਵੀ ਲਾਉਂਦਾ ਹੈ, ਜਦ ਕਿ ਸਿੱਖ ਧਰਮ ਦੇ ਦੀ ਰਵਾਇਤ ਅਨੁਸਾਰ ਨਾ ਕੋਈ ਬੰਦਾ ਆਪਣਾ ਰੁਤਬਾ ਲਿਖ ਸਕਦਾ, ਨਾ ਜਾਤ ਤੇ ਗੋਤ। ਇਹ ਤਾਂ ਆਪ ਖੁਦ ਇਹ ਗੁਰੂ ਗ੍ਰੰਥ ਸਾਹਿਬ ਦੀ ਜਾਂ ਜਿਹੜੀਆਂ ਸਿੱਖ ਪਰੰਪਰਾਵਾਂ ਨੇ ਜਾਂ ਜਿਹੜੀਆਂ ਸਿੱਖੀ ਦੀਆਂ ਮਰਿਆਦਾਵਾਂ ਨੇ, ਉਹ ਉਹਨਾਂ ਦੀ ਉਲੰਘਣਾ ਕਰ ਰਿਹਾ ਹੈ। ਇਸੇ ਉਲੰਘਣਾ ਦੇ ਵਿੱਚ ਉਹਨਾਂ ਨੇ ਪਿਛਲੇ ਦਿਨੀ ਬੀਬੀ ਜਗੀਰ ਕੌਰ ਦੇ ਖਿਲਾਫ ਜਿਹੜੀ ਬਦਕਲਾਮੀ ਕੀਤੀ ਆ, ਉਸ ਦਾ ਖਮਿਆਜਾ ਉਹਨਾਂ ਨੂੰ ਖੁਦ ਭੁਗਤਣਾ ਪੈਣਾ ਹੈ। ਤੇ ਹਰਜਿੰਦਰ ਸਿੰਘ ਧਾਮੀ ਬਾਦਲਕਿਆਂ ਨੂੰ ਤਾਂ ਬਚਾਉਣ ਲਈ ਪੱਬਾਂ ਭਾਰ ਹੋਇਆ ਸੀ, ਉਸ ਨੇ ਨਾ ਪੰਥ ਬਚਾਇਆ, ਨਾ ਸ਼੍ਰੋਮਣੀ ਕਮੇਟੀ ਬਚਾਈ, ਨਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਚਾਈ, ਨਾ ਜਥੇਦਾਰ ਬਚਾਏ, ਤੇ ਖੁਦ ਉਹ ਇੱਕ ਅਜਿਹੇ ਕੇਸ ਵਿੱਚ ਉਲਝ ਗਿਆ। ਉਸ ਕੇਸ ਦੇ ਵਿੱਚ ਉਸ ਨੂੰ ਘੱਟੋ ਘੱਟ ਤਿੰਨ ਸਾਲ ਦੀ ਕੈਦ ਹੋਣੀ ਆ, ਜੇਕਰ ਬੀਬੀ ਜਗੀਰ ਕੌਰ ਉਸ ਦੇ ਨਾਲ ਸਮਝੌਤਾ ਨਹੀਂ ਕਰਦੀ। ਭਵਿੱਖ ਦੇ ਵਿੱਚ ਉਸ ਦੇ ਖਿਲਾਫ ਜੇ ਪਰਚਾ ਨਹੀਂ ਦਰਜ ਹੁੰਦਾ ਤਾਂ ਮਹਿਲਾ ਕਮਿਸ਼ਨ ਪੰਜਾਬ ਆ ਜਿਹੜੀ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਘਿਰ ਜਾਵੇਗੀ। ਇਸ ਸਮੇਂ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਸ ਨੇ ਸਿੱਖ ਧਰਮ ਦੇ ਪੈਰੋਕਾਰਾਂ ਨੂੰ, ਸਿੱਖ ਸੰਗਤਾਂ ਨੂੰ, ਸਿੱਖ ਜਥੇਬੰਦੀਆਂ ਨੂੰ ਝੰਜੋੜਿਆ ਹੈ ਤੇ ਵੰਗਾਰ ਵੀ ਪਾਈ ਹੈ। ਤੇ ਮੈਂ ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਸਿੱਖ ਸੰਗਤਾਂ ਨੂੰ ਸਵਾਲ ਕਰਦਾ ਵੀ ਉਹ ਅੱਜ ਕਿੱਥੇ ਲੁਕੀਆਂ ਬੈਠੀਆਂ ਨੇ, ਜਿਹੜੀਆਂ ਜਦੋਂ ਵੀ ਕੋਈ ਕੋਈ ਗਰੀਬ ਆਦਮੀ ਕੋਈ ਇਹ ਭੁੱਲ ਭੁਲੇਖੇ ਦੇ ਵਿੱਚ ਇਹ ਕਿਸੇ ਧਰਮ ਦੀ ਉਲੰਘਣਾ ਕਰਦਾ ਸੀ ਤਾਂ ਉਹ ਵਹੀਰਾਂ ਘੱਤ ਕੇ ਪਹੁੰਚ ਜਾਂਦੇ ਸੀ। ਅੱਜ ਤਾਂ ਉਹਨਾਂ ਦੇ ਸਾਹਮਣੇ ਬਾਦਲਕਿਆਂ ਦਾ ਪੂਰਾ ਪਰਿਵਾਰ, ਉਹਨਾਂ ਦੀ ਜੁੰਡਲੀ ਇਹ ਕਬੂਲ ਕਰੀ ਬੈਠੀ ਆ ਕਿ ਅਸੀਂ ਇਹ ਆਹ ਕੁਝ ਪਿਛਲੇ ਵੀਹ ਸਾਲਾਂ ਦੇ ਵਿੱਚ ਕੀਤਾ, ਉਸ ਦੀ ਉਹਨਾਂ ਨੇ ਸਜ਼ਾ ਭੁਗਤ ਕੇ ਆਪਣੇ ਆਪ ਨੂੰ ਸੁਰਖਰੂ ਵੀ ਮਹਿਸੂਸ ਕਰਦੇ ਨੇ। ਪਰ ਇਹ ਸਵਾਲ ਅੱਜ ਸਿੱਖ ਸੰਗਤਾਂ ਦੇ ਸਾਹਮਣੇ ਵੀ ਆ, ਸਿੱਖ ਜਥੇਬੰਦੀਆਂ ਦੇ ਸਾਹਮਣੇ ਵੀ ਆ, ਸਿੱਖ ਧਰਮ ਦੇ ਪੈਰੋਕਾਰਾਂ ਬਾਰੇ ਵੀ ਦੇ ਸਾਹਮਣੇ ਵੀ ਆ। ਪਰ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ, ਉਹ ਸਿੱਖ ਧਰਮ ਦੇ ਲਈ ਨਾ ਚੰਗੀ ਹੈ, ਨਾ ਭਵਿੱਖ ਦੇ ਵਿੱਚ ਚੰਗੀ ਰਹੇਗੀ। ਤੇ ਸਾਨੂੰ ਜ਼ਰੂਰ ਸੋਚਣਾ ਪਵੇਗਾ ਕਿ ਆਉਣ ਵਾਲੀਆਂ ਸ਼੍ਰੋਮਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਕਿਸੇ ਪਾਰਟੀ ਦੇ ਨਾਂ ਹੇਠ ਇਹ ਨਾ ਲੜਿਆ ਜਾਵੇ, ਬਲਕਿ ਸਿੱਖ ਸੰਗਤਾਂ ਖੁਦ ਇਸ ਦੀ ਅਗਵਾਈ ਕਰਨ ਤੇ ਸ਼੍ਰੋਮਣੀ ਕਮੇਟੀ ਦੇ ਉੱਪਰ ਕਬਜ਼ਾ ਕਰਕੇ ਨਰੈਣੂ ਮਹੰਤਾਂ ਤੋਂ ਇਹਨਾਂ ਕਬਜ਼ਿਆਂ ਨੂੰ ਛੁਡਾਇਆ ਜਾਵੇ, ਕਿਉਂਕਿ ਸਥਿਤੀ ਉੱਨੀ ਸੌ ਤੇਰਾਂ ਵਾਲੀ ਬਣ ਗਈ ਹੈ। ਜਦੋਂ ਉੱਨੀ ਸੌ ਤੇਰਾਂ ਦੇ ਵਿੱਚ ਇਹ ਜੈਤੋ ਦਾ ਮੋਰਚਾ ਸ਼ੁਰੂ ਹੋਇਆ ਸੀ, ਉਸ ਮੋਰਚੇ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਕੁਰਬਾਨੀਆਂ ਸਿੱਖਾਂ ਨੂੰ ਦੇਣੀਆਂ ਪਈਆਂ ਸੀ, ਉਸ ਤਰ੍ਹਾਂ ਦਾ ਮਾਹੌਲ ਬਾਦਲਕਿਆਂ ਨੇ ਪੰਜਾਬ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਸਿੱਖ ਧਰਮ ਦੇ ਵਿੱਚ ਇਹ ਸਿਰਜ ਦਿੱਤਾ ਹੈ। ਇਹ ਧਰਮ ਦੇ ਵਿੱਚ ਸਿਆਸਤ ਵਾੜ ਕੇ ਉਹ ਆਪਣੀ ਹੋਂਦਤਾ ਬਚਾਉਣੀ ਚਾਹੁੰਦੇ ਨੇ, ਪਰ ਸਿੱਖ ਸੰਗਤਾਂ ਨੂੰ ਚਾਹੀਦਾ ਹੈ ਕਿ ਉਹ ਇਸ ਮੌਕੇ ਆਪਣੀ ਬਣਦੀ ਭੂਮਿਕਾ ਨਿਭਾਉਣ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਇਸ ਦੇ ਕਮੈਂਟ ਤੁਸੀਂ ਜ਼ਰੂਰ ਦੇਣੇ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਨੀ। ਤੁਹਾਡਾ ਬਹੁਤ ਬਹੁਤ ਧੰਨਵਾਦ।